ਕੱਟਾ ਮੱਝ ਵੇਚ ਲੋ, ਕੋਈ ਕੱਟਾ ਮੱਝ, ਕੋਈ ਕੱਟਾ ਮੱਝ ਵੇਚ ਲੋ, ਕੋਈ ਕੱਟਾ ਮੱਝ।
ਹੋਰ ਬਾਈ?
ਵਧੀਆ ਬਾਈ।
ਕਿਵੇਂ ਆ?
ਠੀਕ ਹੈ, ਵਧੀਆ, ਮੌਜਾਂ ਬਾਈ।
ਕੱਟਾ ਮੱਝ ਲੈਂਦੇ ਆ?
ਉਹ ਫਿਰਦਾ ਤਾਂ ਮੈਂ ਕੱਟੇ ਮੱਝ ਦੀ ਤਲਾਸ਼ ਹੀ ਆ, ਆਪਾਂ ਗਾਂਗੂ ਵੀ ਖਰੀਦ ਲੈਂਦੇ ਆ।
ਕੋਈ ਬੱਚਾ ਬੁੱਚਾ ਵੀ ਲੈ ਲੇਗਾ?
ਉਹ ਬੱਚੇ ਦਾ ਮੈਂ ਕੀ ਕਰਾਉਣਾ ਯਾਰ?
ਨਹੀਂ, ਦੇਖ ਲੈ, ਬੱਚਾ ਦਵਾ ਦਿੰਦੇ ਆ।
ਨਹੀਂ ਨਹੀਂ, ਗਾਂ ਖਰੀਦ ਲਾਂਗੇ ਆਪਾਂ, ਇਹੋ ਜੀ ਗੱਲ ਨਹੀਂ।
ਕੱਟਾ ਕਿੰਨੇ ਪੈਸੇ ਲਾਉਣੇ ਆ?
ਉਹ ਪੈਸੇ ਵੀ ਲਾ ਦਾਂਗੇ, ਤੂੰ ਗੱਲ ਵਿਖਾ ਤਾਂ ਸਹੀ ਗਾਂ, ਫੇਰ ਹੀ ਹੈ, ਐਵੇਂ ਥੋੜਾ।
ਵਿਖਾਇਆ, ਇੱਕ ਸਾਡੇ ਵੀ ਖੜੀ ਹੈ, ਮੈਂ ਬਾਅਦ ਚ ਵਿਖਾ ਦੇਂਗੇ।
ਲਾ ਦੇਗਾ? ਖੜੀ ਆ?
ਹਾਂ, ਪਹਿਲਾਂ ਤੇਰੇ ਵਾਲੀ ਵਿਖਾਇਆ।
ਇੱਕ ਬੰਦੇ ਕੋਲ ਖੜੀ ਆ, ਜਾ।
ਚੱਲ ਵਿਖਾ ਕੇ। ਕਿੱਥੇ ਆ
ਚਲ ਆਇਆ, ਤੈਨੂੰ ਦਿਖਾ ਨਾ, ਉੱਧਰ ਆ, ਇਹਨਾਂ ਦਾ ਘਰ ਆ।
ਉਹ? ਕੋਈ
ਕੋਈ ਨਹੀਂ, ਕੋਈ ਨਹੀਂ, ਬਾਹਰ ਖੋਲ ਆ, ਆਇਆ, ਦਿਖਾ ਦੇਣਾ ਤੈਨੂੰ।
ਚੱਲ ਦਿਖਾ, ਦਿਖਾ ਬਾਈ, ਕਿੱਥੇ ਆ?
ਗੱਲ ਸੁਣ ਲੈ ਮੇਰੀ।
ਹਾਂ ਹਾਂ, ਦੱਸ।
ਮੈਂ ਆਪੇ ਗੱਲ ਚ ਚੱਲੂਗਾ ਤੇ ਨਾ ਵਿੱਚ ਨਾ ਬੋਲੀ।
ਉਹ ਮੈਂ ਨਹੀਂ ਵਿੱਚ ਬੋਲਦਾ ਯਾਰ, ਮੈਨੂੰ ਕੀ ਲੋੜ ਆ ਵਿੱਚ ਬੋਲਣ ਦੀ?
ਗਾਂ ਤੈਨੂੰ ਦਵਾ ਦੂੰਗਾ, ਗਾਂ ਬਹੁਤ ਵਧੀਆ ਗਾਂ।
ਉਹ ਕੋਈ ਗੱਲ ਨਹੀਂ, ਗਾਂ ਹੀ ਲੈਣੀ ਆਪਾਂ।
ਆਈ ਘਰ ਆ, ਉਹ ਬੈਠਾ ਹੀ ਆ ਓਏ।
ਉਹ ਗੱਲ ਹੀ ਕੋਈ ਨਹੀਂ, ਬਾਹਰ ਨਹੀਂ ਬਾਈ।
ਹੋਰ ਅੰਕਲ ਜੀ, ਆਈਏ?
ਆ ਜਾਓ, ਆ ਜਾਓ।
ਆਪਣੇ ਗਾਂ ਦੱਸੀ ਸੀ ਇੱਕ।
ਹਾਂ, ਹੈਗੀ ਹੈ।
ਹੈਗੀ ਆ?
ਹਾਂ, ਦਿਖਾਵਾਂ?
ਖਾ ਦੋ, ਕਿਹੜੀ ਗਾਂ?
ਆਹ ਦੇਖੋ, ਆਹ ਸੱਜਰ ਸੂਈ ਗਾਂ ਹੈ।
ਅੱਛਾ, ਆਹ ਗਾਂ ਕੇ?
ਵੱਛਾ ਨਸਲ ਦਾ ਵੱਛਾ ਮਗਰ, ਬਹੁਤ ਵਧੀਆ।
ਅੱਛਾ ਜੀ।
ਹਾਂ, ਦੇਖ ਲਓ।
ਦੇਖ ਲੈ ਬਈ ਸੇਠਾ।
ਓਏ ਇਹਨੂੰ ਤੋਰ ਕੇ ਵੇਖ ਬਾਈ ਯਾਰ।
ਉਹ ਖੜ ਜਾ, ਖੜ ਜਾ, ਤੋੜ ਕੇ, ਡਰਦੀ ਆ, ਉਪਰਾ ਕਰਦੀ ਆ।
ਡਰਦੀ ਹੈ ਮਾੜਾ ਜਿਹਾ ਐਨ, ਸੱਜਰ ਸੂਈ ਨਾ, ਤਾਂ ਕਰਕੇ। ਵੇਖ ਲਓ, ਬਾਕੀ ਤੋਰਨਾ ਕਿ ਬਾਅਦ ਚ ਤੋਰ ਲਓ ਜੇ ਨਾ।
ਮੈਂ ਤਾਂ ਫਿਰ ਦੱਸ ਹੀ ਦਿੱਤਾ ਰੇਟ ਯਾਰ, ਕਮਾਲ ਦੇ ਤੂੰ ਰੇਟ ਮੈਂ ਕੀ ਦੱਸਾਂ?
ਉਹ ਰੇਟ ਯਾਰ ਕਿਹੜੀਆਂ ਗੱਲਾਂ ਕਰਦਾ ਤੂੰ ਤਾਂ, ਭੈਣ ਚੋ ਚਿੱਚੜ ਖਾਧੀਆਂ ਢਾਡੀਆਂ ਵਾਲੀਆਂ ਗੱਲਾਂ ਕਰਦਾ ਵੀ ਉਹ ਰੇਟ ਹੈ, ਉਹ
ਰੇਟ
ਉਹ ਯਾਰ ਚਿੱਚੜ ਚਿੱਚੜ ਖਾਦੇ ਢਾਂਡਿਆਂ ਦੀ ਗੱਲ ਨਹੀਂ।
ਰੇਟ ਥੋੜਾ ਹੀ ਹੈ ਮੇਰੀ। ਹਾਂ, ਹੋਰ ਕੀ ਹੈ?
ਨਾ ਹਿਸਾਬ ਨਾਲ ਚੱਲ, ਬੰਦਾ ਗਰਮ ਨਾ ਕਰੀ ਜਾ। ਤੇ ਤੂੰ ਗਾਂ ਨਹੀਂ ਮਾੜੀ, ਮੈਨੂੰ ਪਤਾ, ਗਾਂ ਬਹੁਤ ਵਧੀਆ ਗਾਂ, ਇਹਦੇ ਕੋਲੇ ਬਹੁਤ ਗਾਈਆਂ ਰੱਖਦਾ ਏ।
ਉਹ ਗਾਂ ਦੀਆਂ ਦੀ ਕੀ ਕੁਆਲਿਟੀਆਂ ਗਾਂ ਦੀਆਂ ਦੀ ਮੈਨੂੰ ਦੱਸ।
ਕੀ ਕੁਆਲਟੀਆਂ ਸੇਠਾ, ਦੱਸ ਯਾਰ ਇਹਨੂੰ।
ਇਹਦੀਆਂ ਕੁਆਲਟੀਆਂ, ਮੇਰੀ ਗੱਲ ਸੁਣ, ਇੱਕ ਦਿਨ ਖਲ ਪਾ ਦੀ ਨਾ ਤਾਂ ਤੂੰ ਪੰਦਰਾਂ ਦਿਨ ਦੁੱਧ ਵੇਖੀ ਇਹਦਾ, ਦਹੀਂ ਜੰਮੂਗੀ ਕੰਧ ਵਾਂਗੂ।
ਹੂੰ
ਮਾੜਾ ਜਿਹਾ ਚਮਚਾ ਹਿਲਾਇਆ ਨਾ ਤੇ ਭੈਣ ਚੋ ਐਂ ਕੰਧ ਵਾਂਗੂ ਡਿੱਗੂਗੀ, ਇਹੋ ਜਿਹੀ ਦਹੀਂ ਆਊਗੀ। ਫਿਰ ਦੁੱਧ ਰਿੜਕ ਲਈ ਇਹਦਾ, ਜਦੋਂ ਤੂੰ ਦੁੱਧ ਰਿੜਕੇਗਾ ਨਾ, ਉੱਤੇ ਚੱਪਿਆਂ ਨਾਲ ਮੱਖਣ ਆਊਗਾ।
ਤੇ ਦੁੱਧ ਹੀ ਤਾਂ ਰਿੜਕੂਗਾ ਇਹ, ਹੋਰ ਦੁੱਧ ਇਹਨੇ ਕਰਨਾ ਕੀ ਹੈ?
ਅੱਛਾ, ਹੈਂ,
ਗਾਂ ਕਾਹਦੇ ਅਸਲ ਚੱਲਿਆ?
ਉਹ ਦੁੱਧ ਦਹੀਂ ਦੇ ਤਾਂ ਹਰੇਕ ਦੇ।
ਇਹ ਉਹ ਆ ਚਿੱਚੜ ਖਾਧੀ ਢਾਂਡੀ ਥੋੜਾ ਹੀ ਹੈ।
ਹੋਰ ਕੁਆਲਿਟੀ ਦੱਸ ਕੋਈ, ਹਨਾ?
ਆਹੋ, ਚਿੱਚੜ ਖਾਧੀ ਢਾਂਡੀ ਨਹੀਂ ਇਹ ਵੀ ਚਿੱਚੜ ਖਾਧੀ ਢਾਂਡੀ ਹੈ ਵੀ।
ਹਾਂ,
ਚਲੋ ਜੀ,
ਹੋਰ ਕੁਆਲਿਟੀਆਂ ਦੱਸ, ਦਹੀਂ ਤਾਂ ਪਤਾ ਹੀ ਹੈ ਵੀ ਜੰਮਦਾ ਹੀ ਹੈ ਕੋਈ ਪਸ਼ੂ ਲੈਂਦਾ।
ਹੋਰ ਇਹਦੀਆਂ ਕੁਆਲਟੀਆਂ ਤੈਨੂੰ ਦੱਸ ਦਿੰਦਾ ਵੀ ਰਾਤ ਨੂੰ ਵੱਛੇ ਦੇ ਨੇੜੇ, ਵੱਛਰੂ ਦੇ ਨੇੜੇ ਕੋਈ ਵੀ ਕੁੱਤਾ ਨਹੀਂ ਆ ਸਕਦਾ, ਬਗਾਨਾ ਬੰਦਾ ਨਹੀਂ ਆ ਸਕਦਾ, ਠੀਕ ਹੈ ਨਾ?
ਹੂੰ
ਇਹ ਕਾਹਦੀ ਕੁਆਲਿਟੀ ਹੈ?
ਆਪਦਾ ਹੀ ਬੰਦਾ ਆ ਸਕਦਾ।
ਹਾਂ, ਉਹ ਤਾਂ ਹਰੇਕ
ਇਹ ਕਾਹਦੀ ਕੁਆਲਿਟੀ
ਇਹ
ਪਸ਼ੂ ਦੀ ਨਹੀਂ ਹੁੰਦਾ
ਆ?
ਕੁਆਲਿਟੀ ਹੈ, ਪਸ਼ੂਆਂ 'ਚ ਕੁਆਲਟੀਆਂ ਹੁੰਦੀਆਂ।
ਯਾਰ, ਕਮਾਲ ਦੀ ਗੱਲ ਹੈ। ਹੈਂ, ਦੱਸ ਯਾਰ।
ਇਹ ਕੁਆਲਿਟੀ ਦੇ ਪਸ਼ੂ 'ਚ ਕੁਆਲਿਟੀ ਹੁੰਦੀ ਹੈ। ਮੇਰੀ ਗੱਲ ਸੁਣ, ਇੱਕ ਸਵਾਰ ਹੁੰਦਾ ਘੋੜੀ ਜਾਂ ਘੋੜਾ, ਉਹ ਸਵਾਰ ਨੂੰ ਥੱਲੇ ਡਿੱਗ ਪਿਆ ਤਾਂ ਉਹਨੇ ਉਹਦੇ ਕੋਲੇ ਖੜੇ ਰਹਿਣਾ, ਭਾਵੇਂ ਉਹ ਮਰ ਜੇ, ਜਾਨ ਨਿਕਲ ਜੇ, ਉਹਨੇ ਕੋਲੋਂ ਨਹੀਂ ਹਿੱਲਣਾ।
ਗਧੇ ਘੋੜੇ ਦਾ ਇੱਕ ਹੀ ਮੁੱਲ ਆ।
ਇੱਕ ਸਵਾਰ, ਮੇਰੀ ਗੱਲ ਸੁਣ, ਇੱਕ ਸਵਾਰ ਹੁੰਦਾ ਡੇਗ ਕੇ ਤੇ ਉਹਨੇ ਭੱਜ ਜਾਣਾ। ਉਹ ਇਹ ਨਸਲਾਂ ਦਾ ਫਰਕ ਨਹੀਂ ਹੁੰਦਾ। ਹੁਣ ਇਹਦੇ ਕੋਲੇ ਆਖੀ ਰਾਤ ਨੂੰ ਕੋਈ ਓਪਰਾ ਬੰਦਾ ਆ ਜੇ ਜਾਂ ਕੋਈ ਕੁੱਤਾ ਆ ਜੇ ਤਾਂ ਗੱਲ ਹੁੰਦੀ ਹੈ।
ਕਿੰਨੇ ਚ ਦਵਾ ਦੇਂਗੇ? ਤੀਹ ਮੰਗਦਾ ਇਹ।
ਕਿੰਨੇ ਚ ਦਵਾ ਦਿਆਂ? ਤੀਹ ਮੰਗਦਾ ਇਹ।
ਉਹ ਪੰਜ ਸੱਤ ਹਜ਼ਾਰ ਰੁਪਏ ਮੈਂ ਕਿਹਾ ਯਾਰ, ਹੋਰ ਮੈਂ ਤੀਹ ਵਾਲਾ ਤਾਂ ਤੀਹ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਹੈ।
ਪੰਜ ਸੱਤ ਹਜ਼ਾਰ ਦੀ ਤੈਨੂੰ ਅਗਲਾ ਵੱਛੀ ਨਹੀਂ ਦਿੰਦਾ ਗਾ। ਬੱਚਾ ਬੁੱਚਾ ਲੱਭ ਲੈ ਫਿਰ ਜਾ ਕੇ, ਮੈਂ ਪੰਜ ਸੌ ਲੈ ਲੈਣਾ ਆਪਦਾ। ਮੈਂ ਸੁਣ, ਓ ਯਾਰ ਚੁੱਪ ਕਰ, ਅਗਲੇ ਨੂੰ ਸੁਣੀ ਜਾਂਦਾ, ਹੌਲੀ ਬੋਲ ਯਾਰ।
ਉਹ ਤੈਨੂੰ ਪੰਜ ਸੌ ਦੀ ਦੇ ਸੌਦਾ ਤਾਂ ਕਰਾ ਯਾਰ, ਕਮਾਲ ਦੀ ਗੱਲ ਹੈ।
ਉਹ ਸੌਦਾ ਬਈ ਅਸੀਂ ਗਾਈਆਂ ਮਾੜੀਆਂ ਰੱਖਦੇ ਨਹੀਂ। ਹੁਣ ਇਹਦੀ ਨਾਨੀ ਸੀਗੀ, ਇਹਦੀ ਨਾਨੀ ਥੱਲੇ ਦੋ ਬਾਲਟੀਆਂ ਦੁੱਧ ਕੱਢਦੇ ਰਹੇ ਆ, ਸਮਝ ਗਿਆ ਨਾ?
ਹੂੰ। ਠੀਕ ਹੈ।
ਫਿਰ ਇਹਦੀ ਨਾਨੀ ਲੈ ਲੈ ਤੂੰ, ਕਿਉਂ ਚੱਕਰ ਚ ਪਿਆਂਗਾ? ਉਹਦੀ ਨਾਨੀ ਲੈ ਲੈ ਤੂੰ,
ਉਹ ਨਾਨੀ ਤਾਂ ਹੁਣ ਹੈ ਨਹੀਂ, ਇੰਨੇ ਚਿਰ ਦੀਆਂ ਨਾਨੀਆਂ ਇੱਥੇ ਖੜੀਆਂ।
ਹੂੰ।
ਹੂੰ ਲੈ ਨਾਨੀ ਭੂਆ ਚਾਚੀ ਨਹੀਂ, ਇਹਦੀ ਭੈਣ ਸੀ ਇੱਕ, ਉਹ ਮੋਗੇ ਵਾਲੇ ਲੈ ਗਏ।
ਹੋਰ ਦੇ ਦੇ ਭੂਆ ਚਾਚੀ ਇਹਨੂੰ, ਇਹਦੀ ਭੈਣ ਲੈ ਲੈ ਜਾ ਫਿਰ ਤਾਂ।
ਹਾਂ, ਭੈਣ ਸੀ ਇਹਦੀ ਇੱਕ, ਮੋਗੇ ਵਾਲੇ ਲੈ ਗਏ।
ਹਾਂ ਹਾਂ ਹਾਂ।
ਅੱਜ ਤੱਕ ਵੀ ਕਹਿੰਦੇ ਯਾਰ ਇਹਦੇ ਨਾਲ ਦੇ ਸਾਨੂੰ ਰਵਾ ਹੋਰ ਦਿਓ। ਮੈਂ ਕਿਹਾ ਬਈ ਹੈ ਨਹੀਂ, ਇੱਕ ਅਸੀਂ ਆਪਦੇ ਵਾਸਤੇ ਰੱਖਿਆ ਹੋਇਆ। ਯਾਰ ਇਹੋ ਜਿਹੀਆਂ ਗਾਈਆਂ ਕਿੱਥੇ ਮਿਲਦੀਆਂ ਯਾਰ? ਇਹ ਗੱਲਾਂ ਇਹ ਤਾਂ ਚਿੱਚੜ ਖਾਧੀਆਂ ਢਾਂਡੀਆਂ ਵਾਲੀਆਂ ਗੱਲਾਂ ਕਰਦਾ।
ਪੰਦਰਾਂ ਕਹਿੰਦਾ, ਪੰਦਰਾਂ ਲੈ, ਨਾ ਨਾ ਕਹੀ ਨਾ, ਹੋਰ ਤੈਨੂੰ ਫ੍ਰੀ ਫੜਾ ਦੇ ਯਾਰ।
ਨਾ ਨਾ, ਉਹ ਨਹੀਂ, ਪੰਦਰਾਂ ਵਾਲਾ ਯਾਰ ਸੌਦਾ ਯਾਰ, ਤੂੰ ਨਵੀਂ ਗੱਲ ਕਰਦਾ ਰੁਪਈਏ ਤੂੰ ਵਿੱਚੋਂ ਪੰਜ ਸੌ ਮਾਰਨ ਨੂੰ ਫਿਰਦਾ, ਮੈਂ ਪੰਦਰਾਂ ਚਾਹੀਦਾ ਸੌਦਾ ਫੇਰ ਆ ਗਿਆ।
ਇਹ ਕਮਾਲ ਦੀ ਆ ਗੱਲ ਆ ਯਾਰ। ਮੈਂ ਪੰਜ ਸੌ ਲੈ, ਪੰਜ ਸੌ ਨਹੀਂ ਹਜ਼ਾਰ ਲੈਣਾ ਮੈਂ। ਪੰਜ ਪੰਜ ਸੌ ਦੀਆਂ ਗੱਲਾਂ ਨਾ ਕਰ, ਮੈਂ ਟੱਪ ਜਾਣਾ ਤੇ ਸੌਦਾ ਨਹੀਂ ਹੋਣਾ ਤੇਰਾ ਇਹ। ਹਜ਼ਾਰ
ਜੇ
ਹੁਣ
ਲੈ ਲੈ ਮੈਂ ਤੈਨੂੰ।
ਨਹੀਂ, ਜੇ ਇਹਦਾ ਪਰਿਵਾਰ ਜਾਂ ਜੇ ਪਰਿਵਾਰ ਇਹਦਾ ਨਾਂ ਕਵੇ ਵੀ ਯਾਰ ਕਿੱਥੋਂ ਲਿਆਂਦੀ ਗਾਂ ਮਾਰ ਕੇ, ਜਾਂ ਹੋਰ ਕੋਈ ਵੇਖਣ ਵਾਲਾ ਵੀ ਨਾ ਕਵੇ।
ਹੁਣ ਪੰਜ ਸੌ ਤੋਂ ਹਜ਼ਾਰ ਤੇ ਆ ਗਿਆ। ਉਹ ਘਟੀ ਜਾਂਦਾ, ਤੂੰ ਵਧੀਆ ਨਾ।
ਦੁੱਧ ਕਿੰਨਾ ਦਿੰਦੀ ਹੈ ਇਹ, ਤੂੰ ਐਂ ਦੱਸ।
ਹਾਂ, ਦੁੱਧ ਇਸ ਟਾਈਮ ਮੌਕੇ ਤੇ ਇਹਦਾ ਬਾਰਾਂ ਕਿਲੋ ਡੰਗ ਦਾ ਦੁੱਧ ਹੈ।
ਬਾਰਾਂ ਕਿਲੋ ਮੈਨੂੰ ਲੱਗਦਾ ਬਾਰਾਂ ਕਿਲੋ ਮੂਦੀ ਨਹੀਂ ਹੋਣੀ ਯਾਰ ਇਹ, ਜਿਹੜੇ ਹਿਸਾਬ ਨਾਲ ਹੱਡ ਦਿਖੀ ਜਾਂਦੇ ਉਹਦੇ।
ਨਹੀਂ ਨਹੀਂ, ਬਾਰਾਂ ਕਿਲੋ ਡੰਗ ਦਾ, ਬਾਰਾਂ ਕਿਲੋ ਡੰਗ ਦਾ ਅਸੀਂ ਤਿੰਨ ਤਿੰਨ ਵਾਰੀ ਚੋਣੇ ਆ ਦਿਹਾੜੀ ਵਿੱਚ ਦੀ।
ਪਾਕਿਸਤਾਨੀ ਨਸਲ ਦੱਸਦਾ ਸੀ।
ਹਾਂ, ਇਹ ਹਾਂ ਨਸਲ ਮਿਕਸ ਹੈ ਇਹ।
ਸਿੰਘ ਕਹਿ ਨੂੰ ਜਾਂਦਾ ਇਹਦਾ?
ਇਹ ਪਾਕਿਸਤਾਨ ਨਹੀਂ ਜਾਂਦਾ ਸਿੰਘ।
ਉਹ ਸਿੰਘ ਤਾਂ ਯਾਰ ਪਾਕਿਸਤਾਨ ਨੂੰ ਜਾਂਦਾ ਇਹ ਤਾਂ ਜਦੋਂ ਨਹੀਂ ਨਹੀਂ ਜਦੋਂ ਉੱਥੋਂ ਉੱਥੋਂ ਟੱਪੀ ਹੈ ਨਾ ਇਹ, ਜਿਹੜੀ ਉੱਥੇ ਉਹ ਨਹੀਂ ਲੱਗੀ ਹੁੰਦੀ ਵਾੜ ਜੀ, ਝਰੀ ਜੀ ਲੱਗੀ ਹੁੰਦੀ ਹੈ ਤਾਰ ਜੀ, ਮਤਲਬ ਕੁਛ ਵੀ ਕਹਿ ਲਓ ਜਾਲੀ ਜੀ,
ਉਧਰ ਨੂੰ ਮੁਆੜ ਰਹਿ ਗਿਆ ਨਾ ਫਿਰ, ਉਧਰ ਨੂੰ ਰਹਿ ਗਿਆ। ਅੱਛਾ, ਆਹ ਉਤਾਰ ਚੜ ਗਿਆ।
ਹੂੰ,
ਉਹਦੇ 'ਚ ਸਿੰਘ ਅੜ ਗਿਆ ਸੀ ਉਦੋਂ ਮਾੜਾ ਜਿਹਾ, ਉਦੋਂ ਹੋ ਗਿਆ ਸੀ ਅਜੇ ਟੇਢਾ ਜਿਹਾ।
ਤਾਂ ਹੀ ਉਹ ਪਾਕਿਸਤਾਨ ਨੂੰ ਮੂੰਹ ਕਰੀ ਖੜਾ ਸਿੰਘ ਫਿਰ, ਹਨਾ?
ਬਾਕੀ ਨਹੀਂ ਨਹੀਂ, ਉਹਦੇ ਕੋਈ ਸਿੰਘ ਦੇ ਆਪ ਦੁੱਧ ਕਿਹੜਾ ਸਿੰਘ ਚੋਂ ਨਿਕਲਣਾ, ਥਣਾਂ ਚੋਂ ਨਿਕਲਣਾ।
ਹੂੰ।
ਸਾਈ ਕੱਢ, ਸਾਈ ਕੱਢ,
ਹਾਂ ਸਾਈ, ਮੇਰੀ ਗੱਲ ਸੁਣੋ, ਮੈਂ ਤੀਹ ਹਜ਼ਾਰ ਤੋਂ ਘੱਟ ਨਾ ਦੇਣੀ ਗਾਂ।
ਸਾਈ ਕੱਢ ਯਾਰ, ਮੈਂ ਹੁਣ ਕਰਾ ਦਿੰਨਾਗਾ।
ਹਾਂ, ਤੀਹ ਹਜ਼ਾਰ ਤੋਂ ਘੱਟ ਨਹੀਂ ਮੈਂ ਦੇਣੀ ਗਾਂ।
ਉਹ ਸਾਈ ਸੂਈ ਲੈ ਇੱਥੇ ਨੰਗ ਫਿਰਦਾ ਲੈਣ ਤੂੰ ਗਾਈਆਂ ਆ।
ਉਹ ਸਾਈ ਵੀ ਲਿਆਵਾਂਗੇ, ਸਾਰਾ ਕੁਝ ਦੇਵਾਂਗੇ। ਮੇਰੇ ਕੋਲੇ ਭੈਣ ਚੋਦ ਵਾਧੂ ਗੂਗਲ ਪੇ ਚੱਲਦੇ, ਗੱਲ ਆ ਕੋਈ?
ਤੇ ਰੁਪਈਏ ਤੀਹ ਹਜ਼ਾਰ ਚ ਕਰਾ ਦਿੰਨਾ, ਸਹੀ ਹੈ ਬਸ। ਮੈਂ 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 ਹਜ਼ਾਰ ਲੈ ਲੈਣਾ, ਠੀਕ ਹੈ ਨਾ?
ਹੂੰ, ਅੱਛਾ, ਹੁਣ ਤਾਂ ਚੜਦਾ ਜਾ।
ਤਾਂ ਕੀ ਚੜਦਾ ਯਾਰ, ਮੈਂ ਸਾਈ ਦੇ ਯਾਰ।
ਉਹ ਕੱਢ ਸਾਈ ਯਾਰ, ਦਸ ਰੁਪਏ ਦੇ ਅਹ, ਪੈਕ ਮਾਰ।
ਦਸ ਰੁਪਏ ਸਾਈ, ਤੀਹ ਹਜ਼ਾਰ ਦਾ ਸੌਦਾ।
ਉਹ ਕੁਛ ਮੈਂ ਲੱਖਾਂ ਦੇ ਸੌਦੇ ਕਰਦਾ, ਦਸ ਰੁਪਏ ਸਾਈ ਦੇ ਉਹਨੂੰ।
ਉਹ ਸੌਦਾ ਕਰਨਾ ਹੈ, ਮੈਂ ਨਹੀਂ ਸੌਦਾ ਕਰਨਾ, ਫੁੱਲੀਆਂ ਵੇਚਦਾ ਫਿਰਦਾ ਯਾਰ, ਕਿਹੜੀਆਂ ਗੱਲਾਂ ਕਰਦਾ ਯਾਰ।
ਖੁੱਲੀਆਂ ਕੋ ਵੇਚਦਾ, ਪਰ ਗੂਗਲ ਪੇ ਤੇ ਪੈਸੇ ਕਰਾਂਗੇ ਯਾਰ, ਤੈਨੂੰ ਗੱਲ ਆ ਕੋਈ?
ਉਹ ਯਾਰ ਗੂਗਲ ਪੇ ਦਸ ਰੁਪਏ ਦੀ ਕੋਈ ਸਾਈ ਹੁੰਦੀ ਹੈ?
ਨਹੀਂ
ਗੱਲ ਸੁਣ ਲੈ ਮੇਰੀ, ਵੀਹ ਹਜ਼ਾਰ ਚ ਕਰਾਦਾ, ਵੀਹ ਹਜ਼ਾਰ ਚ।
ਦਸਾਂ ਦੋਹਾਂ ਰੁਪਈਆਂ ਦੀ ਸਾਈ ਕੋਈ ਨਹੀਂ ਗੀ। ਹਾਂ, ਸਾਈ ਘੱਟੋ ਘੱਟ ਤੁਸੀਂ ਪੰਦਰਾਂ ਹਜ਼ਾਰ ਦੀ ਸਾਈ ਕਰੋਗੇ, ਫਿਰ ਤੀਹ ਹਜ਼ਾਰ ਦਾ ਫਾਇਦਾ
ਨਹੀਂ ਨਹੀਂ ਨਹੀਂ,
ਸੱਤ ਸੱਤ ਕਹਿਣਾ ਕਿ ਦਸ ਕਹਿਣਾ?
ਹੁੰਦਾ। ਸਾਈ ਕਰਦੇ ਆਪਦਾ ਗਾਂ ਲਿਜਾਏਗਾ ਕਦੋਂ ਸਾਨੂੰ ਦੱਸ ਦੇ
ਪੰਦਰਾਂ
ਪੰਦਰਾਂ
ਨਾਲੇ।
ਇਹ ਤਾਂ ਫਿਰ ਆਏ ਨਹੀਂ।
ਲੈ ਫੜ ਸੇਠਾ, ਹੁਣ ਨਾ ਮੋੜੀ।
ਲਿਜਾਣੀ ਨਹੀਂ, ਨਹੀਂ ਲਿਜਾਣੀ ਕਦੋਂ ਗਾਂ?
ਉਹ ਗੱਲ ਤਾਂ ਸੁਣ ਲੈ ਯਾਰ, ਉਹ ਗੱਲ ਤਾਂ ਸੁਣ ਲੈ ਬਾਈ, ਇੱਕ ਮਿੰਟ ਗੱਲ ਤਾਂ ਸੁਣ ਲੈ।
ਉਹ ਯਾਰ ਗਾਂ ਉਹ ਕਦੋਂ ਗਾਂ ਲਿਜਾਣੀ ਹੈ? ਗਾਂ ਕਦੋਂ ਲਿਜਾਣੀ ਪਹਿਲਾਂ ਗਾਂ ਪੁੱਛ।
ਉਹ ਗਾਂ ਦੀ ਨਹੀਂ, ਪਹਿਲਾਂ ਤੂੰ ਸਾਈ ਕਰ ਲੈ ਫੜ
ਉਹ ਗਾਂ ਵੀ ਲਿਜਾਵਾਂਗੇ, ਸਾਈ ਫੜ ਤੂੰ।
ਹਾਂ,
ਰੁਪਈਆ ਪੰਦਰਾਂ ਹਜ਼ਾਰ ਦੀ ਗਾਂ ਹੋ ਗਈ, ਲੈ ਜਾਂਗੇ ਤੇਰੇ ਤੋਂ ਅੱਜ ਸ਼ਾਮ ਨੂੰ ਲੈ ਜਾਂਗੇ।
ਉਹ ਨਹੀਂ ਨਹੀਂ, ਪੰਦਰਾਂ ਹਜ਼ਾਰ ਚ ਨਹੀਂ। ਉਹ ਯਾਰ ਗੁਰੂਆ, ਪੰਦਰਾਂ ਹਜ਼ਾਰ ਚ ਗਾਂ ਮਿਲਦੀ ਏ ਯਾਰ?
ਨਹੀਂ ਨਹੀਂ, ਸਹੀ ਆ ਯਾਰ, ਤੂੰ ਬੋਲ, ਨਹੀਂ ਨਹੀਂ, ਤੂੰ ਬੋਲ। ਨਹੀਂ ਨਹੀਂ ਯਾਰ,
ਐਡਾ ਰਵਾ ਇਹਦੇ ਮਗਰ।
ਉਹਨੇ
ਗੱਲ ਸੁਣ, ਜਿਹੜਾ ਵੱਛਾ ਨਾ ਇਹਦੇ ਮਗਰ ਵੱਛਾ ਲੈ, ਮੇਰੇ ਨਾਲ ਸ਼ਰਤ ਲਾ ਲੈ, ਤੇਰਾ ਵੀਹ ਹਜ਼ਾਰ ਦਾ ਵੱਛਾ ਨਾ ਮਿਲੇ।
ਉਹ ਵੱਛੇ ਦੀ ਕਿਹੜੀ ਧਾਰ ਕੱਢਣੀ ਐ ਇਹਨੇ ਯਾਰ।
ਉਹ ਯਾਰ ਜਦੋਂ ਅਸੀਂ ਜੇ ਦੁੱਧ ਪੀ ਲਾ ਬੱਚਾ ਆਪਦਾ ਲੈ ਆਈ ਯਾਰ, ਅਸੀਂ ਕੀ ਕਰਾਉਣਾ ਬੱਚੇ ਤੋਂ?
ਉਹ ਯਾਰ ਵੱਛਾ ਨਸਲ ਕਿੱਡੀ ਐ। ਕੱਲ ਨੂੰ ਨਹੀਂ ਨਹੀਂ ਦੁੱਧ ਨਹੀਂ ਹੁਣੇ ਫਿਰ ਤੂੰ ਜਾਂਦਾ ਹੁਣੇ ਦੇ ਦੇ ਵੱਛਾ।
ਹੂੰ, ਹੁਣੇ ਕੋ ਦੇ ਦੇ।
ਹਾਂ, ਗਾਂ ਚੋਂ ਗਾਂ ਲੈ ਜਾ, ਚੱਲ ਪੰਦਰਾਂ ਚ ਵੱਛਾ ਤੈਨੂੰ ਦੇ ਜਾ।
ਉਹ ਹੁਣੇ ਐਵੇਂ ਬੱਚਾ ਦੇ ਦੇ।
ਤੇ ਫਿਰ ਤੂੰ ਹੁਣ ਵੱਛਾ, ਤੈਨੂੰ ਪਤਾ ਹੈ ਵੱਛੇ ਦੀ ਕੀਮਤ?
ਹੈਂ।
ਗੱਲ ਸੁਣ ਮੇਰੀ, ਦਸ ਰੁਪਏ
ਆਹ ਵੱਛਾ ਨਾ ਜਿਹੜਾ, ਇਹ ਪਾਕਿਸਤਾਨ ਦੀ ਮਿਲਾਵਟ ਵਾਲਾ ਵੱਛਾ, ਇਹ ਉਧਰ ਦਾ ਵੱਛਾ ਹੈ।
ਲੈ ਯਾਰ, ਇਹ ਤਾਂ ਪਾਕਿਸਤਾਨ ਨੂੰ ਕਿਉਂ ਭੱਜਦਾ ਇਹ ਬੰਦਾ ਯਾਰ?
ਹਾਂ, ਇਹ ਯਾਰ ਪਾਕਿਸਤਾਨ ਜਦੋਂ ਗਾਂ ਪਾਕਿਸਤਾਨ ਚੋਂ ਆਈ ਹੈ ਤਾਂ ਨਾ ਮੈਂ
ਹੂੰ।
ਹੁਣ ਯਾਰ ਤੈਨੂੰ ਦਸ ਰੁਪਏ ਸਾਈ ਦਿੱਤੀ, ਅਸੀਂ ਸਵੇਰੇ ਆ ਕੇ ਖੋਲ ਕੇ ਲੈ ਜਾਂਗੇ।
ਇਹ ਇਹ ਦਸ ਰੁਪਏ ਦਾ ਸਾਈ ਨਹੀਂ ਫਿਰ ਭਰਾਵਾ, ਇਹ ਮੈਨੂੰ ਮੈਂ ਰੁਪਏ ਤੀਹ ਹਜ਼ਾਰ ਲੈਣਾ, ਤੁਸੀਂ ਤਾਂ ਪੰਦਰਾਂ ਹਜ਼ਾਰ ਚ ਅੜੇ ਫਿਰਦੇ ਆ ਯਾਰ।
ਹਾਂ, ਉਹ ਯਾਰ ਅਸੀਂ ਗੂਗਲ ਪੇ ਕਰ ਦਾਂਗੇ ਉਸੇ ਟਾਈਮ।
ਉਹ ਗੂਗਲ ਪੇ ਮੈਂ ਲੱਖ ਕਰੀ ਆ ਯਾਰ, ਜਦੋਂ ਪੈਸੇ ਮੇਰੇ
ਮੈਂ ਪੰਜ ਸੌ ਲੈ ਲੈਣਾ, ਵੀਹ ਕਰਦਾ, ਵੀਹ।
ਉਹ ਤੈਨੂੰ ਪੰਜ ਸੌ ਦੀ ਬਈ ਸੌਦਾ ਤਾਂ ਕਰਾ ਦੇ।
ਮੇਰੇ ਰੇਟ ਹੀ ਨਹੀਂ ਜੱਜਿਆ। ਉਹ ਭਰਾਵਾ ਰੇਟ ਨਹੀਂ ਜੱਜਿਆ ਮੇਰੇ।
ਓਏ ਵੀਹ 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 ਚ ਕਰਾਦਾ। ਲੈ ਯਾਰ, ਸੁਣ ਨਹੀਂ ਹੋਗਾ ਯਾਰ ਬੰਦਾ ਯਾਰ।
ਚੱਲ ਕਰਦੇ ਫਿਰ ਯਾਰ, ਉਹ ਕਰਦੇ, ਚੱਲ ਕੋਈ ਗੱਲ ਨਹੀਂ ਯਾਰ।
ਵੀਹ ਦੀ ਕਰਾ ਦਿੰਨਾਗਾ, ਮੰਨ ਲੈ ਮੇਰੀ ਗੱਲ, ਤੇ ਪੰਜ ਸੌ ਰੁਪਈਆ ਲੈ ਲੈਣਾ ਮੈਂ।
ਉਹ ਭਰਾਵਾ ਪੰਜ ਸੌ ਤੂੰ ਫੇਰ ਲਈ ਤੇ ਪਹਿਲਾਂ ਤੂੰ ਵੀਹ ਵੂਹ ਦਾ ਸੌਦਾ ਮੇਰੇ ਨਾਲ ਨਾ ਕਰਾ, ਵੀਹ ਬਹੁਤ ਜ਼ਿਆਦਾ ਹੈ।
ਲੈ ਵੀਹ ਯਾਰ,
ਉਹ ਨਹੀਂ ਜ਼ਿਆਦੇ ਵੀਹ ਬਾਈ, ਮੈਨੂੰ ਪਤਾ ਯਾਰ ਥੋੜਾ ਜਿਹਾ।
ਵੀਹ ਕਹਿੰਦਾ ਇਹ ਜੀ।
ਨਹੀਂ ਨਹੀਂ, ਵੀਹ ਨਾ ਕਹਿੰਦਾ ਗੱਲ ਨਹੀਂ ਬਣੀ ਯਾਰ। ਵੀਹ ਹਜ਼ਾਰ ਦਾ ਬੱਚਾ ਸਾਡਾ ਯਾਰ, ਇਹਦੇ ਮਗਰ ਬੱਚਾ ਪਤਾ ਭੈਣ ਕਿੱਡਾ ਕੀਮਤੀ ਹੈ।
ਨਾ ਨਾ,
ਬਾਈ ਦੀ
ਉਹ ਐਵੇਂ ਕਰਾ ਦੇ ਬਾਈ ਦੀ ਯਾਰ, ਫੇਰ ਉਹੀ ਗੱਲ।
ਬਾਈ ਜੀ ਨਹੀਂ ਸੌਦਾ ਹੋਣਾ ਸਾਡਾ।
ਮੈਂ ਪੰਜ ਸੌ ਲੈ ਲੈਣਾ।
ਨਹੀਂ, ਤੂੰ ਤਾਂ ਵਧੀਆ ਤੁਰੇ ਜਾਂਦਾ ਯਾਰ, ਹੱਦ ਹੋ ਗਈ।
ਇੱਕ ਮਿੰਟ ਖੜ ਜਾ, ਕਿੰਨੇ ਦੀ ਕਰਾਂ ਲਾਸਟ ਮੈਂ?
ਲਾਸਟ ਯਾਰ ਕਮਾਲ ਹੋ ਗਈ। ਲਾਸਟ ਮੈਂ ਤੈਨੂੰ ਦੱਸਦਾ, ਚੱਲ ਤੂੰ ਜ਼ਿਆਦਾ ਕਰਦਾ ਹਜ਼ਾਰ ਦੋ ਹਜ਼ਾਰ, ਕੋਈ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਕੱਟ ਕਰ ਦਿਆਂਗੇ।
ਦੱਸ ਤਾਂ ਸਹੀ, ਬੁੱਟ ਬੰਦਾ ਇਹ।
ਅਠਾਈ ਚ ਕਰਵਾ ਦੇ ਜੀ ਹੁੰਦਾ ਤਾਂ ਸੌਦਾ।
ਆਈ ਉਹ ਜਮਾਂ ਹੀ ਮਰਿਆ ਪਿਆ ਇਹ, ਜਮਾਂ ਹੀ।
ਹਾਂ, ਉਹ ਯਾਰ ਮਰਿਆ ਤਾਂ ਪਿਆ, ਫਿਰ ਮੈਂ ਇਹਦੇ 'ਚ ਕੀ ਕਰ ਸਕਦੀ? ਜਿਹਨੇ ਗਾਂ ਲਿਜਾਣੀ ਇੰਨੀ ਨਸਲ ਦੀ ਗਾਂ ਤਾਂ ਵੇਚਣੀ ਨਹੀਂ ਸੀ ਥੋੜ੍ਹੀ ਜਿਹੀ, ਸਾਨੂੰ ਤਾਂ ਚਲੋ ਲੋੜ ਪੈ ਗਈ, ਇਸ ਕਰਕੇ ਅਸੀਂ ਕਿਹਾ ਪਸ਼ੂ ਜ਼ਿਆਦਾ ਯਾਰ, ਚੱਲ ਇੱਕ ਦੇ ਦਈਏ।
ਭਰਾਵਾ ਨਹੀਂ ਮੰਨਦਾ ਉਹ।
ਉਹ ਨਹੀਂ ਮੰਨਦਾ ਤਾਂ ਰਹਿਣ ਦੇ, ਕੋਈ ਜ਼ਰੂਰੀ ਹੈ
ਲੈ ਫਿਰ ਯਾਰ ਮੇਰੀ ਗੱਲ ਸੁਣ, ਪੱਚੀ ਦੀ ਕਰਾ ਦਾਂ ਲਾਸਟ। ਉਹ ਯਾਰ ਗਾਂ ਵੀ ਦੇਖ, ਉਹ ਪਾਕਿਸਤਾਨੀ ਕਹੀ ਜਾਂਦਾਗਾ
ਯਾਰ? ਇਹ ਤਾਂ ਕੈਨੇਡਾ ਦੀ ਹੋਊਗੀ।
ਯਾਰ। ਕੈਨੇਡਾ ਦੀ ਗੱਲ ਛੱਡ ਤੂੰ ਮੈਨੂੰ।
ਕੈਨੇਡਾ ਵਾਲੀਆਂ ਗਾਈਆਂ ਤਾਂ ਅਸੀਂ ਲੈਂਦੇ ਹੀ ਨਹੀਂ, ਫਰੀ ਚ ਨਹੀਂ ਲੈਂਦੇ। ਕੈਨੇਡਾ ਵਾਲੀਆਂ ਕੋਈ ਗਾਈਆਂ ਯਾਰ? ਇਹ ਗਾਂ ਹੈ ਯਾਰ, ਕਿੱਥੇ ਮੈਂ ਗਾਂ ਦੇ ਥਣ ਕੁੜੀ ਆ ਐ ਤੋਰੀਆਂ ਵਰਗੇ ਤਿਆਰ ਥਣ ਗਾਂ ਦੇ।
ਉਹਨੇ ਮੈਨੂੰ ਇਹ ਗੱਲ ਕਹੀ ਆ, ਉਹਨੇ ਮੈਨੂੰ ਇਹ ਗੱਲ ਕਹੀ ਆ, ਉਹ ਕਹਿੰਦਾ ਨਾ ਇਹ ਗਾਂ ਨਾ ਪੰਦਰਾਂ ਦਿਨ ਪੰਦਰਾਂ ਦਿਨ ਦੁੱਧ ਚੋਈ ਜਾਂਦੇ ਆ, ਤੇ ਉਹ ਦੁੱਧ ਨਹੀਂ, ਪੰਦਰਾਂ ਦਿਨ ਬਾਅਦ ਦਹੀਂ ਕੱਢਦੀ ਆ। ਜਦੋਂ ਲੋੜ ਪੈਂਦੀ ਆ ਨਾ, ਪੰਦਰਾਂ ਦਿਨ ਐਸਾ ਸਿਸਟਮ ਪਾਉਂਦੇ ਆ ਇਹ ਤੇ ਦਹੀਂ ਬਣਾਉਣ ਲੱਗ ਜਾਂਦੀ ਆ, ਆਪੇ ਦਹੀਂ ਦਿੰਦੀ ਆ, ਤੇ ਪੰਦਰਾਂ ਦਿਨਾਂ ਬਾਅਦ ਫਿਰ ਘਿਓ ਦੇਣ ਲੱਗ ਜਾਂਦੀ ਆ।
ਉਹ ਯਾਰ ਉਹ ਕਮਾਲ ਦੀ ਗੱਲ ਆ, ਪਸ਼ੂ ਦਹੀਂ ਦਿੰਦਾ ਹੁੰਦਾ ਭਲਾ ਸਾਲ ਚ ਹੋਈ ਜਾ।
ਹਾਂ ਦੱਸ ਹੁਣ ਯਾਰ, ਜੇ ਲੈਣੀ ਆ ਤਾਂ ਲੈਣ ਵਾਲੀ ਗੱਲ ਕਰ, ਕਿ ਨਹੀਂ ਲੈਣੀ ਦੱਸ ਇੰਨੇ ਚ।
ਉਹ ਮੈਂ ਨਹੀਂ ਲੈਣੀ ਯਾਰ, ਇਹਨਾਂ 'ਚ ਨਹੀਂ ਲੈਣੀ ਮੈਂ। ਉਹ ਯਾਰ ਆਹ ਗੱਡੀ ਕਿਵੇਂ ਖੜੀ ਹੈ?
ਗੱਡੀ ਵੀ ਛੱਡ ਯਾਰ, ਤੈਨੂੰ ਟੋਕਾ ਦਵਾਉਣਾ ਮੈਂ।
ਕਿਹੜਾ ਟੋਕਾ ਆ ਗਏ?
ਆਹ ਟੋਕਾ, ਮੋਟਰ ਵਾਲਾ ਟੋਕਾ।
ਤੇ ਇਹ ਦਵਾ ਦੇ, ਟੋਕਾ ਦਵਾ ਦੇ, ਆਪਾਂ ਨੂੰ ਕੀ ਹੈ?
ਟੋਕੇ ਦੇ ਦੱਸੋ ਅੰਕਲ ਯਾਰ, ਗਾਂ ਤਾਂ ਯਾਰ ਨਹੀਂ ਪਾਸੇ ਦੇ ਗਾਂ ਲੈਣ ਦੇ ਲਾਇਕ ਹੈ ਨਹੀਂ ਬੰਦਾ ਇਹ ਭਰਾਵਾ।
ਟੋਕਾ ਤਾਂ ਯਾਰ ਮੇਰੀ ਗੱਲ ਟੋਕੇ ਤੇ ਅੱਖ ਰੱਖੀ ਕਿਹੜਾ। ਹੁਣ ਟੋਕਾ ਲੈਣਾ ਹੈ ਕਿ ਗਾਂ ਲੈਣੀ ਹੈ ਤੂੰ?
ਨਹੀਂ, ਟੋਕਾ ਲੈਣਾ, ਇਹ ਟੋਕੇ ਦੀ ਕਿਹੜੀ ਗੱਲ ਹੈ, ਟੋਕਾ ਲੈ ਲਾਂਗੇ।
ਹਾਂ,
ਟੋਕਾ ਦੱਸ ਯਾਰ, ਕੀ ਕੁਛ ਲੈਣ ਦੇਣ ਕਰ।
ਉਹ ਟੋਕਾ ਯਾਰ ਨਹੀਂ ਲੈ ਸਕਦਾ ਜਿਹਨੇ ਗਾਂ ਹੀ ਨਹੀਂ ਲਈ, ਟੋਕਾ ਕਿੱਥੋਂ ਲੈ? ਟੋਕਾ ਸਾਡਾ ਪਤਾ ਕਿੰਨਾ ਵਧੀਆ ਇਹ। ਇਹ ਪਹਿਲਾਂ ਉਹ ਇਹ
ਟੋਕਾ ਕਿੰਨਾ ਵਧੀਆ ਗਿਆ, ਆਪੇ ਰੁੱਗ ਖਿੱਚਦਾ ਇਹ।
ਹਾਂ।
ਪਹਿਲਾਂ ਦਾ ਯਾਰ, ਜਿਹੜੇ ਪਹਿਲਾਂ ਟੋਕੇ ਨਹੀਂ ਸੀ ਹੁੰਦੇ, ਦਿਹਾਤੀ ਟੋਕਾ। ਪਹਿਲਾਂ ਦਿਹਾਤੀ ਟੋਕਾ ਬਹੁਤ ਮ- ਮਸ਼ਹੂਰ ਹੁੰਦਾ ਸੀ।
ਹੂੰ।
ਇਹ ਦਿਹਾਤੀ ਟੋਕਾ ਹੈ।
ਅੱਛਾ,
ਹਾਂ, ਤੂੰ ਉਂਗਲ ਨਾਲ ਗੇੜੀ ਜਾ, ਉਂਗਲ ਨਾਲ ਐ ਕਿ ਘਾਟੇ ਬੰਨੀ ਰੱਖੋ, ਉਂਗਲ ਨਾਲ ਘਾਟੇ ਬੰਨੀ ਰੱਖੂਗਾ।
ਆ ਉਂਗਲ ਨਾਲ ਗੇੜੀ ਆ। ਉਹ ਐ ਤਾਂ ਬਹੁਤ ਤਕੜਾ ਭਲਵਾਨ ਰਿਹਾ ਪਹਿਲਾਂ ਇਹ
ਉਹ ਯਾਰ
ਲੈ
ਕੁਤਰ
ਮੇਰੀ ਗੱਲ ਸੁਣ, ਮੈਨੂੰ ਚੰਗਾ ਜਵਾਰ ਦਾ ਰੋਗੜ ਆਉਂਦੇ ਤੇ ਉਂਗਲ ਨਾਲ ਵੇਖਾਂ ਗਿਰ ਜੂਗਾ ਭਲਾ।
ਹਾਂ, ਤੇ ਗਿੜੂਗਾ। ਲੈ ਮੈਂ ਤੈਨੂੰ ਸਾਹਮਣੇ ਗਿੜ ਕੇ ਦਿਖਾਊਂਗਾ ਜੇ ਨੇਰੀ ਨਾ ਪੱਟੀ
ਗਿਰ ਜਾ ਉਂਗਲ ਨਾਲ।
ਲੱਕੜਾਂ ਕੁਤਰਦਾ ਹੈ ਲੱਕੜਾਂ।
ਰੱਖਿਆ ਤਾਂ ਕਹਿ ਦੇ। ਹਾਂ
ਉਹ ਲੱਕੜਾਂ ਲੁੱਕੜਾਂ ਕੋਈ ਨਹੀਂ ਕੁਤਰਦਾ ਯਾਰ, ਐਵੇਂ ਲੱਕੜਾਂ ਦਾ ਕਿਹੜੀਆਂ ਲੱਕੜਾਂ ਕੋਈ।
ਹਾਂ, ਤੂੰ ਹੁਣ ਯਾਰ ਟੋਕਾ ਲੈਣ ਤੇ ਆ ਗਿਆ। ਟੋਕਾ ਟੋਕ ਤੁਸੀਂ ਕਿੱਥੋਂ ਯਾਰ ਗਾਂ ਨਹੀਂ ਲੈ ਸਕੇ ਟੋਕਾ?
ਦੱਸ ਕੀ ਮੰਗਦਾ ਇਹਦੇ, ਕੀ ਮੰਗਦਾ ਇਹਦੇ ਦੱਸ।
ਉਹ ਟੋਕਾ ਯਾਰ, ਟੋਕੇ ਦੇ ਪੈਸੇ ਪੈਸੇ ਬਹੁਤ ਮੰਗਦੇ ਆ।
ਲੈ
ਇਹ ਤਾਂ ਗਾਂ ਦੇ ਪੈਸੇ ਯਾਰ ਕਿੱਥੇ ਦੇ ਸਕਦੇ, ਟੋਕੇ ਦੇ ਕਿੱਥੋਂ ਦੇ ਦੂਗਾ ਯਾਰ?
ਕੀ ਮੰਗਦਾ ਟੋਕੇ?
ਇਹ ਟੋਕਾ ਤੇਈ ਹਜ਼ਾਰ ਦਾ ਟੋਕਾ ਆਇਆ ਸੀ।
ਉਹ ਮੈਂ ਜੋ ਤੇਈ ਹਜ਼ਾਰ ਦਾ
ਲੈ ਯਾਰ, ਮੋਟਰ ਨਾਲ,
ਤੇਈ ਹਜ਼ਾਰ ਦਾ ਟੋਕਾ, ਹੱਦ ਹੋ ਗਈ ਯਾਰ।
ਯਾਰ, ਦਸ ਬਾਰਾਂ ਹਜ਼ਾਰ ਦਾ ਨਵਾਂ ਆਇਆ ਤਾਂ
ਉਹ ਮੋਟਰ ਨਾਲ ਹੈ।
ਮੋਟਰ ਨਾਲ ਨਹੀਂ। ਨਹੀਂ ਐਡੀਆਂ ਕੀ ਲੱਕੜਾਂ ਕੀਰਦਾ ਏ।
ਹਾਂ, ਉਹ ਕਾਹਦੇ ਨਾਲ ਲੱਕੜਾਂ ਚੀਰਦਾ ਮੈਨੂੰ ਦੱਸ।
ਇਹਦੀ ਖਾਸੀਅਤ ਇੱਕ ਹੋਰ ਹੋਊਗੀ, ਇਹ ਰੁੱਗ ਦੇ ਨਾਲ ਨਾਲ ਨਾ, ਇਹ ਰੁੱਗ ਨਾਲ ਬੰਦਾ ਖਿੱਚ ਲੈਂਦਾ ਹੋਣਾ, ਇਹਦੀ ਆਹੀ ਖਾਸੀਅਤ ਹੋਊਗੀ।
ਹਾਂ,
ਉਹ ਬੰਦਾ ਤਾਂ ਖਿੱਚੂਗਾ ਹੀ, ਬੰਦਾ ਵਿੱਚ ਵੜੂਗਾ ਤਾਂ ਖਿੱਚੂਗਾ ਹੀ ਅਗਲਾ, ਉਹਦਾ ਕੰਮ ਹੀ ਖਿੱਚਣ ਦਾ। ਮੇਰੀ ਗੱਲ ਸੁਣੋ, ਮੈਂ ਇੱਕ ਤੁਹਾਨੂੰ ਦੱਸ ਦੇਣਾ ਗੱਲ, ਜਿਹੜਾ ਇਹ ਟੋਕਾ ਗਾਂ ਨਾਲੋਂ ਵੱਧ ਨਹੀਂ ਬਾਈ
ਗਾਂ ਨਾਲੋਂ ਵੱਧ ਪੈਸੇ ਮੰਗੀ ਖੜਾ ਯਾਰ।
ਇਹਨਾਂ ਦੀ ਗਾਣੀ ਇਹਦੀ।
ਜੀ, ਇਹ ਸਾਡੇ ਇੰਨਾ ਵਧੀਆ ਟੋਕਾ, ਇੰਨਾ ਸੈੱਟ ਹੋਇਆ ਟੋਕਾ ਨਾ, ਅਸੀਂ ਵੇਚਦੇ ਹੀ ਨਹੀਂ, ਨਾ ਨਹੀਂ ਲੈਂਦੇ ਯਾਰ। ਤੂੰ ਟੋਕੇ ਦੇ ਵਿੱਚ ਕਿੱਧਰ ਯਾਰ ਪੰਗਾ ਪਾ ਕੇ ਬਹਿ ਗਏ ਯਾਰ, ਗਾਂ ਜਲਦੀ ਜਲਦੀ।
ਓਏ ਯਾਰ ਟੋਕਾ ਤਾਂ ਲਏਗਾ ਕਿ ਨਹੀਂ ਯਾਰ?
ਉਹ ਟੋਕਾ ਲੈਣਾ ਮੈਂ ਮੈਂ ਉਹ ਗੁਰੂਆ, ਮੈਂ ਪੱਠੇ ਕੁਤਰ ਕੁਤਰ ਵੀ ਪਾਉਣੇ, ਟੋਕਾ ਵੀ ਹੈ ਨਹੀਂ ਮੇਰੇ ਕੋਲੇ, ਮੈਂ ਤਾਂ ਟੋਕੇ ਦਾ ਨਹੀਂ ਝਾਕਾਂ ਦੀ ਵੇਚਣਾ ਹੀ ਇਹਨੇ।
ਲਏਗਾ ਵੀ ਕੋਈ ਕਿ ਨਹੀਂ? ਮੇਰੀ ਬੇਇੱਜ਼ਤੀ ਕਰਾਈ ਇਹਨਾਂ ਤੂੰ। ਤਾਂ ਦੱਸ ਯਾਰ, ਸਹੀ ਸੀ ਦੱਸ।
ਓਏ ਲੈਣ ਕੀ ਆਇਆ, ਇਹਨੂੰ ਪੁੱਛ ਪਹਿਲਾਂ ਲੈਣ ਕੀ ਆਇਆ।
ਉਹ ਲੈਣ ਤਾਂ ਇਹ ਕੀ ਤਾਂ ਜੁੱਤੀਆਂ ਹੀ ਜਾਵੇ ਲੈ ਲਾਸਟ ਤੇ, ਇਹਦਾ ਪਤਾ ਕੋਈ ਨਹੀਂਗਾ।
ਹੈਂ,
ਉਹ ਲੈਣ, ਮੇਰੀ ਗੱਲ ਸੁਣ, ਮੈਂ ਲੈਣ ਗਾਂ ਹੀ ਆਇਆ, ਮੈਂ ਗਾਂ ਦੇ ਨਾਲ ਟੋਕਾ ਵੀ ਮੈਨੂੰ ਚਾਹੀਦਾ ਨਾ।
ਦਸ ਹਜ਼ਾਰ
ਉਹ ਤਾਂ ਬ- ਸੌਦਾ ਟੋਕੇ ਦੇ ਕਰ ਲੈ ਇੱਕ ਵਾਰੀ।
ਟੋਕਾ ਚਾਹੀਦਾ ਫਿਰ ਤੈਨੂੰ ਨਾਲ? ਨਹੀਂ ਆ ਫਿਰ ਗੱਡੀ ਖੜੀ ਸਾਡੇ ਕੋਲ, ਗੱਡੀ ਵੀ ਚਾਹੀਦੀ ਤੈਨੂੰ?
ਤੇ ਗੱਡੀ ਵੀ ਲੈ ਲਾਂਗੇ, ਬੋਲੋ ਕਿੰਨੇ ਦਿੰਦੇ ਗੱਲ ਆ ਕੋਈ।
ਹਾਂ, ਗੱਡੀ ਲੈ ਲੇਗਾ? ਡੇਢ ਲੱਖ ਦੀ ਹੈ, ਡੇਢ ਲੱਖ ਦੀ ਗੱਡੀ ਹੈ,
ਹਾਂ, ਗੱਡੀ ਵੀ ਲੈ ਲਾਂਗੇ। ਹੈਂ,
ਡੇਢ ਦੀ ਹੈ ਗੱਡੀ।
ਡੇਢ ਲੱਖ ਦੀ।
ਫਿਰ ਕੀ ਡੇਢ ਲੱਖ ਦੀ ਗੱਡੀ ਹੈ?
ਹਾਂ, ਆਹ ਡੇਢ ਲੱਖ ਦੀ ਹੈ ਤੇ ਆਹ ਦੋ ਲੱਖ ਦੀ ਹੈ।
ਇੱਕ ਮਿੰਟ ਯਾਰ, ਪੈਸਾ ਇਹਨੇ ਇਕੱਠਾ ਲਾਉਣਾ, ਇਹਨੇ ਆਪਦਾ ਘਰ ਪਾਇਆ, ਇਹਨੇ ਸਮਾਨ ਲਿਆਉਣਾ।
ਹਾਂ,
ਮੰਨ ਕੇ ਚੱਲ ਜੇ ਵੀਹ ਦੀ ਆਪਾਂ ਨੂੰ ਗਾਂ ਦੇ ਦੇ, ਦਸ ਦਾ ਟੋਕਾ ਲਾ ਲਾ ਤੀਹ ਤੇ ਕੋ ਪੰਜਾਹ ਹਜ਼ਾਰ ਦਾ ਇੱਕ ਵਾੜ ਖਾਨਾ ਹੋਊਗਾ। ਲੱਖ ਰੁਪਏ ਤੈਨੂੰ ਸਾਰਾ ਸੌਦਾ ਜ਼ਿਆਦਾ, ਮੈਂ ਪੰਜਾਹ ਹਜ਼ਾਰ ਲੈ ਲੈਣਾ।
ਲੱਖ ਦਾ
ਲੱਖ ਦਾ ਸੌਦਾ ਜਾ ਕੇ ਪੰਜਾਹ ਹਜ਼ਾਰ ਲੈ ਲੈਣਾ ਤੇਰੇ ਤੋਂ, ਦੇ ਦੇਂਗਾ?
ਨਹੀਂ, ਘੱਟ ਕਰ ਯਾਰ ਹੋਰ ਥੋੜਾ।
ਹੋਰ ਘੱਟ ਤਾਂ ਹੁਣ ਅਗਲੇ ਨੂੰ ਪੁੱਛ ਲੈ, ਛਿੱਤਰ ਪਵਾ ਦੇਂਗਾ ਮੇਰੇ ਵੀ, ਇੱਥੋਂ ਭੱਜਣ ਨੂੰ ਰਾਹ ਨਹੀਂ ਥਾਉਣਾ ਆਪਾਂ ਨੂੰ। ਅਗਲਾ ਤੈਨੂੰ ਫ੍ਰੀ ਦੇ ਦੇ ਯਾਰ।
ਇੱਕ ਹੋਰ ਹੈ, ਇੱਕ ਹੋਰ ਹੈ, ਜੇ ਬੰਦਾ ਜੱਜ ਕੇ ਲਊਗਾ ਤਾਂ ਨਾਲ ਅਸੀਂ ਇਹ ਗੱਡੀ ਆ ਖੜੀ ਹੈ, ਗੱਡੀ ਵੇਖਣੀ ਵਧੀਆ। ਉਹ ਵੇਖ ਗੱਡੀ, ਇੰਨੀ ਵਧੀਆ ਗੱਡੀ ਹੈ।
ਅੱਛਾ ਉਹ ਗੱਡੀ ਕੇ
ਆਹ ਗੱਡੀ ਹੈ ਨਾ ਜਿਹੜੀ ਮੋਟਰਸਾਈਕਲ ਦੇ ਮਗਰ ਪਾ ਲਈ ਆ ਗੱਡੀ, ਤੇ ਜਿੰਨੇ ਮਰਜ਼ੀ ਪੱਠੇ ਲੱਦ ਕੇ ਇਹਦਾ ਆਰਾਮ ਨਾਲ ਆਈ, ਕਿਤੇ ਝਟਕਾ ਹੀ ਮਾਰ ਜੇ, ਇੱਕ ਸਬਜ਼ੀ ਦੀ ਭਰ ਲਈ ਕਿਤੇ ਮਾਰ ਮਾੜਾ ਮੋਟਾ, ਕਿਤੇ ਝਟਕਾ ਹੀ ਮਾਰ ਜੇ ਗੱਡੀ।
ਅੱਛਾ
ਇਹੋ ਜਿਹੀ ਗੱਡੀ ਅਸੀਂ ਇਹ ਵੇਚ ਦੇਣੀ ਹੈ, ਵੇਚਣੀ ਹੈ ਅਸੀਂ। ਸਾਡੇ ਕੋਲ ਯਾਰ ਲੋਹੇ ਦਾ ਬਹੁਤ ਲੰਗਰ
ਅੱਛਾ
ਉਹ ਗੱਡੀ ਦਾ ਵੀ ਮਾਰ ਸੌਦਾ ਯਾਰ, ਵੇਖੀ ਜਾਊਗੀ ਕੀ ਕੀ।
ਹੈ। ਹਾਂ, ਗੱਡੀ ਦਾ ਆਵੇ ਇੱਧਰ ਮੋਟਰਸਾਈਕਲ ਖੜਾ ਆਵੇ, ਆਹ ਮੋਟਰਸਾਈਕਲ ਵੀ ਤਾਂ ਵੇਚ ਦਾਂਗੇ, ਲੈਣ ਵਾਲਾ ਬੰਦਾ ਚਾਹੀਦਾ ਸਾਨੂੰ ਤਾਂ। ਮੈਨੂੰ ਤਾਂ ਹੁੱਕ ਤੋਂ ਯਾਰ ਕੀ ਲੈਣਾ ਯਾਰ, ਹੁੱਕ ਲਵਾ ਲਈ
ਉਹਦੇ ਹੋਕੀ ਹੈ ਨਹੀਂ, ਮਗਰ ਪਾਵਾਂਗੇ ਕਿੱਥੋਂ ਟਰਾਲੀ।
ਇਹਦੇ ਕਿੰਨੇ ਮੰਗਦਾ ਮੋਟਰਸਾਈਕਲ ਦੇ ਦੱਸ ਯਾਰ।
ਯਾਰ। ਸਾਡਾ ਹੁੱਕ ਵਾਲਾ ਜਿਹੜਾ ਸੀ ਮੋਟਰਸਾਈਕਲ ਬਾਹਰ ਗਿਆ ਹੋਇਆ
ਉਹ ਦੋਨਾਂ ਦਾ ਮੁਕਾ ਯਾਰ ਇਹਨਾਂ ਦਾ,
ਰੇੜੀ ਦਾ ਤੇ
ਕਾਹਦਾ।
ਇਹਨਾਂ ਦੋਨਾਂ ਦਾ ਮੁਕਾ।
ਮੋਟਰਸਾਈਕਲ ਦਾ ਕਿੰਨਾ ਮੰਗਦਾ ਦੱਸ ਯਾਰ।
ਨਹੀਂ, ਹੁਣ ਤੁਸੀਂ ਲੈਣਾ ਕੀ ਹੈ?
ਉਹ ਲੈਣਾ ਤਾਂ ਤਾਂ ਕੀ ਐਂਡ ਤੇ ਕੀ ਲੈ ਜੇ ਇਹ, ਤੂੰ ਮੈਨੂੰ ਐਂ ਦੱਸ।
ਉਹ ਕੁਛ ਲੈਣਾ ਵੀ ਹੈ ਕਿ ਗੱਲਾਂ ਹੀ ਮਾਰੋਗੇ?
ਉਹ ਲਵਾਂਗੇ ਵੀ, ਕੋਈ ਜਚੇਗਾ ਵੀ ਤੂੰ।
ਮੈਂ ਤਾਂ ਯਾਰ ਜੱਜੀ ਜਾਂਦਾ, ਮੈਂ ਤਾਂ ਦੱਸੀ ਜਾਂਦਾ ਵੀ ਬੋਲ ਕੀ ਲੈਣਾ ਕੀ।
ਉਹ ਜੱਜਦਾ ਮੈਨੂੰ ਦੀਦਾ ਨਹੀਂ ਨਾ ਤੂੰ।
ਤੂੰ ਮੇਨ ਮੈਨੂੰ ਇਹ ਦੱਸ ਲੈਣਾ ਕੀ ਹੈ।
ਯਾਰ ਆਹ ਮੰਜਾ ਵੀ ਮੈਨੂੰ, ਮੰਜਾ ਨਵਾਂ ਹੀ ਲੱਗਿਆ ਮੈਨੂੰ।
ਹੈਂ
ਮੰਜਾ ਵੀ ਮੈਂ ਤਾਂ ਨਾ ਇਹਨੇ ਘਰ ਪਾਉਣਾ, ਇਹ ਬੰਦੇ ਨੇ ਨਵਾਂ ਵਿਆਹ। ਅਹ ਹੋਰ ਮੰਜਾ, ਮੰਜਾ ਲੈ ਲੇਗਾ?
ਉਹ ਮੰਜਾ ਵੀ ਵਿਕਾਊ ਤੇ ਲੈ ਲਾਂਗੇ ਯਾਰ, ਗੱਲ ਆ ਕੋਈ।
ਯਾਰ ਮੈਨੂੰ ਲੱਗਦਾ ਇਹ ਵੀ ਚੱਪਲਾਂ ਵਿਕਾਊਗਾ, ਚੱਪਲਾਂ ਦੇ ਆ ਤੁਹਾਨੂੰ।
ਚੱਪਲਾਂ ਤਾਂ ਨਹੀਂ ਯਾਰ ਐਂਡ ਤੇ।
ਚੱਪਲਾਂ ਤਾਂ ਨਹੀਂ, ਇਹ ਤਾਂ ਨਹੀਂ ਗੱਲ,
ਹੈਂ
ਹੈਂ, ਚੱਪਲਾਂ ਤਾਂ ਨਹੀਂ ਇਹਨੇ ਯਾਰ।
ਚੱਪਲਾਂ ਤਾਂ ਨਹੀਂ।
ਚੱਲ ਇਹਨੂੰ ਗੱਡੀ ਦਿਖਾ ਦੀ ਸੇਠ ਤੇ।
ਹੂੰ ਤੂੰ ਮੇਰੀ ਗੱਲ ਸੁਣ, ਤੂੰ ਨਿਕਲਣਾ ਤਾਂ ਨਿਕਲ ਜਾ, ਇਹਦੇ ਮੈਂ ਫਿਰਦਾ ਛੇਤਰ।
ਹਾਂ ਅੱਛਾ, ਤੇ ਛੇਤਰ ਫੇਰ ਸਾਲਾ ਤੜਕੇ ਦਾ ਮੇਰੀ ਭਕਾਈ ਕਰਾਈ ਖੜਾ ਹੈ।
ਹਾਂ ਬਸ ਬਸ, ਹਾਂ ਤੂੰ ਨਿਕਲ ਜਾ। ਤੇ
ਆਉਣਾ ਮੈਂ, ਫੋਨ ਆ ਗਿਆ ਮੈਨੂੰ।
ਯਾਰ ਐ ਚੋ ਬਣਾ ਕੀ ਰੱਖਿਆ ਤੂੰ ਸਾਲੇ ਨੇ ਇੰਨਾ ਟਾਈਮ ਖਰਾਬ ਕਰਾਇਆ, ਮੈਂ ਪੱਠੇ ਲੈਣ ਜਾਣਾ ਸੀ। ਐ ਜੋ ਤੂੰ ਹੋ ਮਰੂਗਾ ਮੇਰੇ ਹੱਥੋਂ, ਐ ਟੱਪ ਗਿਆ ਕਿ ਨਹੀਂ? ਹੈਂ ਆ ਕਿੱਥੋਂ ਲੈ ਆਇਆ ਸ਼ੋਰ ਜਾ? ਇਹ ਇਹੋ ਜਿਹੇ ਵਪਾਰੀ ਹੁੰਦੇ ਆ।